ਇਹ ਵੋਟ ਇਹ ਸ਼ਰੀਫ ਬੰਦਿਆਂ ਦੀ ਹੈ। ਇੱਕ ਬੰਨੇ ਸਾਰਾ ਜ਼ੋਰ ਲਾ ਲਿਆ, ਕਿਤੇ ਤਿੰਨ ਭਰਾ ਇਕੱਠੇ ਹੋ ਗਏ ਮਿੱਠੂ ਨੂੰ ਮਾਰਨ ਵਾਸਤੇ, ਪਰ ਅੱਜ ਸ਼ਾਮ ਤੋਂ ਫਿਰ ਵੱਖੋ ਵੱਖ ਜੇ। ਉਹ ਮੈਨੂੰ ਪਤਾ ਸੀ, ਆਪਾਂ ਮੂੰਹੋਂ ਨਹੀਂ ਬੋਲਦੇ ਸੀ, ਸਾਨੂੰ ਪਤਾ ਸੀ ਨਤੀਜੇ ਕੀ ਆਉਣੇ ਆ। ਇਹ ਸਾਨੂੰ ਪੂਰਾ ਵਿਸ਼ਵਾਸ ਸੀ ਬਾਬਾ ਦੀਪ ਸਿੰਘ ਜੀ ਤੇ, ਸਾਰੇ ਕਾਂਗਰਸ ਵਰਕਰਾਂ ਤੇ, ਸਾਰੀ ਵਾਰਡ ਤੇ। ਮੈਂ ਅੱਜ ਵੀ ਕਹਿੰਦਾ,
ਮੇਰੀ ਵਾਰਡ ਮੇਰਾ ਪਰਿਵਾਰ।
ਅੱਜ ਵੀ ਕਹਿੰਦਾ, ਮੈਂ ਇੱਕ ਸਾਂਝਾ ਉਮੀਦਵਾਰ ਸੀ ਸਾਰਿਆਂ ਦਾ, ਜਿਹਨੂੰ ਸਾਰੇ ਪਿਆਰ ਕਰਦੇ ਸੀ। 6-7 ਬੂਥਾਂ ਦਾ ਰਿਜ਼ਲਟ ਆ ਚੁੱਕਾ ਹੈ। ਮੇਰੇ ਹਿਸਾਬ ਨਾਲ 15 ਕੁ ਮਿੰਟਾਂ ਨਾਲ ਸਾਰਾ ਰਿਜ਼ਲਟ ਆ ਜਾਊਗਾ ਤੇ ਸਾਡੀ ਲੀਡ 2500 ਤੋਂ ਪਲੱਸ ਹੈ।
ਸਰਕਾਰ ਦੇ ਵੱਲੋਂ ਬੜਾ ਪ੍ਰੈਸ਼ਰ ਪਾਇਆ ਗਿਆ ਸੀ।
ਇੱਕ ਸਰਕਾਰ ਵੱਲੋਂ ਇੰਨਾ ਪ੍ਰੈਸ਼ਰ, ਮੇਰੇ ਬੰਦਿਆਂ ਤੇ ਰੇਡਾਂ ਮਾਰੀਆਂ ਗਈਆਂ, ਸਾਡੀ ਪਾਰਕ ਤੇ ਬੰਦੇ ਬੈਠੇ। ਹੈਲੋ ਹੈਲੋ, ਮਾਈਕ ਇੱਧਰ ਲਿਆ।
ਹਾਂਜੀ ਹਾਂਜੀ।
ਸਾਡੇ ਬੰਦਿਆਂ ਤੇ ਰੇਡਾਂ ਮਾਰੀਆਂ ਗਈਆਂ, ਮੇਰੇ ਦਫ਼ਤਰ 'ਚ ਰੇਡਾਂ ਮਾਰੀਆਂ ਗਈਆਂ, ਪੂਰਾ ਧੱਕਾ ਕੀਤਾ ਸਰਕਾਰ ਨੇ। ਪਰ ਵਾਰਡ ਨੰਬਰ 28 ਵਾਲਿਆਂ ਨੇ ਇੱਕੋ ਗੱਲ ਮੈਨੂੰ ਕਹੀ ਸੀ, ਮਿੱਠੂ ਤੇਰੇ ਧੱਕੇ ਦਾ ਜਵਾਬ ਆਪਾਂ ਦਵਾਂਗੇ, ਆਪਾਂ ਦਵਾਂਗੇ।
ਤੇ ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਤੇ ਭਰੋਸਾ ਕੀਤਾ ਗਿਆ ਵਾਰਡ ਵਾਲਿਆਂ ਦੇ ਵੱਲੋਂ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਪਹਿਲ ਦੇ ਆਧਾਰ ਤੇ ਕੰਮ ਕੀਤੇ ਜਾਣਗੇ ਜੀ ਇੱਥੇ?
ਮਿੱਠੂ ਮਦਾਨ ਪਹਿਲਾਂ ਵੀ ਆਪਣੀ ਵਾਰਡ ਨੂੰ ਮੇਰੀ ਵਾਰਡ ਮੇਰਾ ਪਰਿਵਾਰ ਕਹਿੰਦਾ ਸੀ, ਤੇ ਅੱਜ ਤੋਂ ਫਿਰ ਦੁਬਾਰਾ ਉਹੀ ਰੀਤ ਚੱਲੂਗੀ। ਕੰਮ ਕੀਤਾ, ਕੰਮ ਕਰਾਂਗੇ। ਇੱਕ ਗੱਲ ਹੋਰ ਯਾਦ ਕਰਾਉਣਾ, ਜਿਨ੍ਹਾਂ ਨੇ ਜਿੰਨਾ ਜ਼ੋਰ ਲਾ ਲਿਆ, ਕੋਈ ਕਹਿੰਦਾ ਮੇਰਾ 10 ਲੱਖ ਲੱਗ ਗਿਆ, ਕੋਈ ਕਹਿੰਦਾ ਮੇਰਾ 20 ਲੱਖ ਲੱਗ ਗਿਆ, ਉਹਨਾਂ ਨੂੰ ਮੈਂ ਕਹਿੰਦਾ ਹੁਣ 5-5 ਕਰੋੜ ਦੀ ਵੀ ਤਿਆਰੀ ਕਰ ਲਿਓ, ਤੁਹਾਨੂੰ ਮੂਧੇ ਮੂੰਹ ਮਾਰਨਾ। ਤਿਆਰੀ ਕਰ ਲਿਓ, ਲਿਹਾਜ਼ ਨਹੀਂ ਹੋਣਾ। ਆਪਣੀ ਵਾਰਡ 'ਚ ਮੈਂ ਨਸ਼ਾ ਨਹੀਂ ਵਿਕਣ ਦੇਣਾ, ਪਹਿਲਾ ਕੰਮ ਸੀ। ਇੱਥੇ ਕੋਈ ਲਿਹਾਜ਼ ਨਹੀਂ ਹੋਏਗਾ। ਇਹਨਾਂ ਨੇ ਪੂਰਾ ਜ਼ੋਰ ਲਾ ਲਿਆ, ਸਾਰੇ ਇਕੱਠੇ ਹੋ ਗਏ ਮਿੱਠੂ ਨੂੰ ਹਰਾਉਣ ਵਾਸਤੇ, ਪਰ ਪਰਮਾਤਮਾ ਦੀ, ਉਹ ਬਾਬਾ ਦੀਪ ਸਿੰਘ ਜੀ ਦੀ ਇੰਨੀ ਕਿਰਪਾ ਰਹੀ, ਭੋਲੇਨਾਥ ਦੀ ਇੰਨੀ ਕਿਰਪਾ ਰਹੀ, ਜੇ ਮੈਂ ਵੀ ਰਮਨ ਮਦਾਨ ਦਾ ਪੁੱਤ ਨਹੀਂ, ਇਹਨਾਂ ਦੀਆਂ ਚੀਕਾਂ ਨਾ ਕਢਾ।
ਦੇਖਿਆ ਕਿ।